ਓ ਕਰੀ ਜਾਂਦੇ ਨੇ ਮਖੌਲ ਸਾਨੂੰ ਖੜ੍ਹ ਮੋੜਾਂ ਤੇ, ਕੀ ਹੋ ਗਿਆ ਜੇ ਚੁੱਪ ਅਸੀਂ ਧਾਰੀ ਬੈਠੇ ਆਂ। ਸਾਨੂੰ ਜਾਣਦੇ ਨਾ ਟਿੱਚੀ ਹੱਪ ਬੌਸ ਬਣਦੇ, ਸਟਾਰ ਬਣਾਂਗੇ ਜ਼ਰੂਰ ਭਾਵੇਂ ਬਾਜੀ ਹਾਰੀ ਬੈਠੇ ਆਂ। ਓ ਤੀਲੀ ਲਾ ਕੇ ਆ ਜਿਹੜੇ ਸਵਾਦ ਭਾਲਦੇ, ਤੀਲੀ ਲਾ ਕੇ ਆ ਜਿਹੜੇ ਸਵਾਦ ਭਾਲਦੇ, ਉਹੀ ਖੁੱਭੇ ਪਏ ਆ ਮਿੱਤਰਾਂ ਦੀ ਅੱਖ ਗਹਿਰੀ ਚ। ਕਈ ਸੂਬਿਆਂ ਦੇ ਥਾਣਿਆਂ ਚ ਨਾਮ ਜੱਟ ਦਾ, ਪਹਿਲੇ ਸਫ਼ੇ ਨਿੱਤ ਖੁੱਲ੍ਹਦੇ ਆ ਸਾਡੇ ਕਚਹਿਰੀ ਚ। ਓ ਕਈ ਸੂਬਿਆਂ ਦੇ ਥਾਣਿਆਂ ਚ ਨਾਮ ਜੱਟ ਦਾ, ਪਹਿਲੇ ਸਫ਼ੇ ਖੁੱਲ੍ਹਦੇ ਆ ਸਾਡੇ ਕਚਹਿਰੀ ਚ। ਓਏ ਅਣਖਾਂ ਚ ਬੰਦੀ ਦਲੇਰ ਜੱਟ ਸੂਰਮਾ, ਇੱਜ਼ਤਾਂ ਦੇ ਮਸਲਿਆਂ ਚ ਨਾ ਲੀਚੀ ਮਾਰਦੇ। ਓ ਵਾਂਗ ਸਾਨ੍ਹਾਂ ਦੇ ਮੈਦਾਨ ਫੇਰ ਖੁੱਲ੍ਹ ਭਿੜਦੇ, ਮਿਣ ਮਿਣ ਕੇ ਛਾਤੀਆਂ ਤੇ ਨਾ ਫੀਤੀ ਮਾਰਦੇ। ਸਾਹਣ ਉਹੀ ਏ ਜੋ ਜਿਗਰਾ ਸੁਡੌਲ ਕਰ ਜੇ, ਸਾਹਣ ਉਹੀ ਏ ਜੋ ਜਿਗਰਾ ਸੁਡੌਲ ਕਰ ਜੇ, ਫੇਰ ਪਛਤਾਈ ਦਾ ਨੀ ਕਾਂਡ ਕਰਕੇ ਦਲੇਰੀ ਚ। ਕਈ ਸੂਬਿਆਂ ਦੇ ਥਾਣਿਆਂ ਚ ਨਾਮ ਜੱਟ ਦਾ, ਪਹਿਲੇ ਸਫ਼ੇ ਖੁੱਲ੍ਹਦੇ ਆ ਸਾਡੇ ਕਚਹਿਰੀ ਚ। ਓ ਕਈ ਸੂਬਿਆਂ ਦੇ ਥਾਣਿਆਂ ਚ ਨਾਮ ਜੱਟ ਦਾ, ਪਹਿਲੇ ਸਫ਼ੇ ਖੁੱਲ੍ਹਦੇ ਆ ਸਾਡੇ ਕਚਹਿਰੀ ਚ। Thank you. ਹੱਸ ਲਓ ਵੀ ਮੁੰਡਿਓ।
Very good.